ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸੜਕ ਤੇ ਵੱਡੇ ਵੱਡੇ ਖੱਡਿਆਂ ਦੇ ਨਾਲ ਸ਼ਹਿਰ ਵਾਸੀ ਹੋਏ ਪਰੇਸ਼ਾਨ, ਕਿਸੇ ਵੀ ਟਾਈਮ ਵਾਪਰ ਸਕਦਾ ਹੈ ਵੱਡਾ ਹਾਦਸਾ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸਰ, ਇੱਕ ਹੁਸ਼ਿਆਰਪੁਰ ਰੋਡ ਸੜਕ ਦੇ ਉੱਪਰ ਟੋਏ ਖੱਡੇ ਬੜੇ ਚੱਲ ਰਹੇ ਆ ਤੇ
ਮੈਂ ਮੈਂ ਦਰਸ਼ਨ ਲਾਲ ਧਰਮਸ਼ਾਲ, ਕੌਂਸਲਰ ਵਾਰਡ ਨੰਬਰ ਚਾਰ। ਸਾਡੇ ਹੁਸ਼ਿਆਰਪੁਰ ਰੋਡ ਤੇ ਇੱਕ ਮੇਨ ਪੁਲ ਪੈਂਦਾ ਆ, ਜੋ ਆਪਾਂ ਹੁਸ਼ਿਆਰਪੁਰ ਤੋਂ ਆਈਦਾ ਹੀ ਆ ਥੱਲੇ ਨੂੰ, ਹੁਸ਼ਿਆਰਪੁਰ ਰੋਡ ਤੋਂ। ਉਹ ਟੋਇਆ ਜੀ ਬਹੁਤ ਡੂੰਘਾ ਟੋਇਆ ਆ, ਉੱਥੇ ਹਰ ਗੱਡੀ ਦੇ ਸ਼ੋਕਰ ਕਈਆਂ ਟੁੱਟ ਗਏ, ਕਈ ਐਕਸੀਡੈਂਟ ਹੋ ਗਏ ਆ। ਜਦੋਂ ਉਹ ਟੋਇਆ ਦੇਖਦੇ ਲੋਕੀ ਹੌਲੀ ਗੱਡੀ ਲਵਾਉਂਦੇ ਆ, ਪਿੱਛੇ ਲਾਈਨ ਲੱਗ ਜਾਂਦੀ ਆ। ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਹੋਇਆ ਆ। ਮੇਨ ਰੋਡ ਆ, ਕੋਈ ਉੱਤੇ ਆ ਕੇ ਬੰਦਾ ਉਹ ਇੱਕ ਟੋਇਆ ਬੂੜ ਨਹੀਂ ਸਕਦਾ, ਕਿਉਂਕਿ ਉੱਥੇ ਬਹੁਤ ਨੁਕਸਾਨ ਹੋ ਰਿਹਾ ਆ, ਐਕਸੀਡੈਂਟ ਹੋ ਰਿਹਾ ਆ, ਟ੍ਰੈਫਿਕ ਜਾਮ ਹੋ ਰਹੀ ਆ। ਕੰਮ ਦਸ ਮਿੰਟ ਦਾ ਪ੍ਰਸ਼ਾਸਨ ਦਾ, ਪ੍ਰਸ਼ਾਸਨ ਸੁੱਤਾ ਹੋਇਆ ਆ। ਮੈਂ ਬੇਨਤੀ ਕਰਦਾ ਪ੍ਰਸ਼ਾਸਨ, ਜਿਹੜੇ ਇੱਦਾਂ ਦੇ ਟੋਏ ਆ ਉਹਨੂੰ ਪਹਿਲੇ ਆਧਾਰ ਦੇ ਉੱਤੇ ਹੱਲ ਕਰ ਲੈਣੇ ਚਾਹੀਦੇ ਆ।
ਕਦੀ ਸਰ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਇਹ ਮਾਮਲੇ ਨੂੰ ਲੈ ਕੇ?
ਮੈਂ ਜੀ ਬਹੁਤ ਵਾਰੀ ਜਾ ਕੇ ਕਮਿਸ਼ਨਰ ਸਾਹਿਬ ਨੂੰ ਦੱਸਿਆ, ਜੀ ਸਾਹਿਬ ਨੂੰ ਦੱਸਿਆ, ਉਹ ਕਹਿੰਦੇ ਸਾਡੇ ਏਰੀਆ ਨਹੀਂ ਪੈਂਦਾ। ਉਹ- ਉਹਨਾਂ ਨੂੰ ਕਹੀਦਾ, ਉਹ ਕਹਿੰਦੇ ਸਾਡੇ ਏਰੀਏ 'ਚ ਨਹੀਂ ਪੈਂਦਾ। ਹੁਣ ਕਿਹੜਾ ਏਰੀਆ ਫਗਵਾੜੇ ਦਾ ਕਿਹਦੇ ਅੰਦਰ ਪੈਂਦਾ, ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਅਪੀਲ ਕਰਕੇ ਉੱਥੇ ਜਾਂਦੇ ਹਾਂ ਜੀ। ਬਹੁਤ ਮੰਦਭਾਗੀ ਗੱਲ, ਤੁਸੀਂ ਆਪ ਜਾ ਕੇ ਦੇਖ ਲਓ, ਇੱਕ ਗੱਡੀ ਸਲੋ ਹੁੰਦੀ ਆ, ਦਸ ਗੱਡੀਆਂ ਦਾ ਮਤਲਬ ਕਾਫਲਾ ਸਲੋ ਹੋ ਜਾਂਦਾ ਔਰ ਐਕਸੀਡੈਂਟ ਹੋਣ ਦੇ ਪੂਰੇ ਚਾਂਸ ਆ, ਬਹੁਤ ਐਕਸੀਡੈਂਟ ਹੋਏ ਵੀ ਆ। ਸੋ ਕ- ਬੇਨਤੀ ਆ ਪ੍ਰਸ਼ਾਸਨ ਮੂਹਰੇ, ਇਸ ਨੂੰ ਪਹਿਲੇ ਆਧਾਰ ਤੇ ਹੱਲ ਕੀਤਾ ਜਾਵੇ। ਇੱਦਾਂ ਦੀ ਕੋਈ ਵੀ ਘਟਨਾਵਾਂ ਆ, ਇਹਨਾਂ ਨੂੰ ਇਹਨਾਂ ਨੂੰ ਆਪ ਦੇਖਣਾ ਚਾਹੀਦਾ ਇਹ ਚੀਜ਼ਾਂ। ਇਹਨਾਂ ਨੂੰ ਇੱਕ ਜੇਈ ਸਾਹਿਬ ਨੂੰ ਸਰਵੇ ਕਰਵਾਉਣੇ ਚਾਹੀਦੇ ਆ ਕਮਿਸ਼ਨਰਾਂ ਨੂੰ ਕਹਿ ਕੇ, ਤੇ ਜਿੱਥੇ ਤੇ ਇੱਦਾਂ ਚੀਜ਼ਾਂ ਹੈ, ਉਹ ਆਪੇ ਨੂੰ ਹੱਲ ਕਰਨਾ ਚਾਹੀਦਾ, ਕਿਉਂਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਪਾਵੇ। ਧੰਨਵਾਦ।